ਮਾਤਾ, ਜਦ ਮੁੰਡੇ ਦੇ ਤੁਹਾਡੇ ਦੇ ਗਾਣੇ ਬੱਸਾਂ 'ਚ, ਗੱਡੀਆਂ 'ਚ, ਮੋਬਾਈਲਾਂ 'ਚ ਚੱਲਦੇ ਆ, ਕਿਵੇਂ ਦਾ ਮਹਿਸੂਸ ਹੁੰਦਾ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ।
ਮਾਣ ਹੁੰਦਾ ਗਾ?
ਹਾਂਜੀ, ਬਹੁਤ ਮਹਿਸੂਸ।
ਕਿਹੜੇ ਹਾਲਾਤਾਂ ਦੇ ਨਾਲ ਤੁਸੀਂ ਪੜ੍ਹਾਇਆ, ਅੱਜ ਉਹਦਾ ਮੁੱਲ ਮੁੜ ਰਿਹਾ। ਮਾਤਾ, ਇਮੋਸ਼ਨਲ ਹੋ ਗਏ ਤੁਸੀਂ। ਮੈਂ ਸਮਝ ਸਕਦਾ ਇੱਕ ਭਾਵ ਜਿਹੜੇ ਮਾਂ ਅਸਲ 'ਚ ਮੇਰੇ ਕੋਲੇ ਸ਼ਬਦ ਨਹੀਂ ਗੇ ਕਿ ਮੈਂ ਮਾਂ ਦੀ ਤੁਲਨਾ ਕਿਸ ਸ਼ਬਦਾਂ ਨਾਲ ਕਰ ਸਕਾਂ। ਮਾਂ ਇੱਕ ਜਿਵੇਂ ਤੁਸੀਂ ਬਚਪਨ ਤੋਂ ਇੱਕ ਪਾਲਿਆ ਉਹਨੂੰ, ਇੱਥੋਂ ਤਾਂ ਡਾਇਪਰ ਸਾਫ਼ ਕਰਨ ਤੋਂ ਲੈ ਕੇ ਅੱਜ ਤੀਕ ਜਿਹੜਾ ਸਮਾਂ, ਤੁਹਾਨੂੰ ਕਿਵੇਂ ਮਹਿਸੂਸ ਹੁੰਦਾ?
ਹਾਂਜੀ ਹਾਂਜੀ, ਹੁਣ ਤਾਂ ਬਹੁਤ ਮਹਿਸੂਸ ਹੁੰਦਾ ਵੀ ਬਹੁਤ ਖੁਸ਼ੀ ਹੈ ਜੀ। ਪਹਿਲਾਂ ਬਹੁਤ ਔਖਿਆਈ ਨਾਲ ਪਾਲਿਆ। ਛੋਟਾ ਜਿਹਾ ਸੀ, ਨਾਨਕੀ ਰਹਿੰਦਾ ਸੀ ਜੀ, ਨਾਨੀ ਨਾਨੇ ਕੋਲੇ।
ਇਹ ਨਾਨਕਾ ਪਿੰਡ ਆ ਜੀ?
ਨਹੀਂ ਜੀ, ਇਹ ਉਹਦਾ ਆਪਦਾ ਪਿੰਡ।
ਇਹ ਆਪਦਾ ਪਿੰਡ ਆ,
ਹਾਂਜੀ, ਗੋਲੇ ਵਾਲਾ, ਨਾਨਕੀ ਗੋਲੇ। ਹਾਂਜੀ, ਨਾਨਕੀ ਪੜ੍ਹਦਾ।
ਕਿੰਨੀਆਂ ਪੜ੍ਹਿਆ ਬਾਈ?
ਪਲੱਸ 2 ਕੀਤੀ ਹੈ ਜੀ।
ਠੀਕ ਹੈ। ਤਿੰਨ ਤੁਹਾਡੇ ਪੁੱਤਰ ਨੇ, ਵੱਡਾ ਨੇ ਤਿੰਨਾਂ ਚੋਂ?
ਹਾਂਜੀ, ਵੱਡਾ ਜੀ ਇਹ ਵੱਡਾ।
ਕਹਿੰਦੇ ਸਮਝਦਾਰ ਵੀ ਬਹੁਤ ਹੈ।
ਹਾਂਜੀ ਹਾਂਜੀ, ਬਹੁਤ ਸਿਆਣਾ। ਇੱਕ ਦਿਨ ਨਹੀਂ ਝਿੜਕ ਲਈ ਜੀ।
ਅੱਛਾ ਜੀ।
ਬਚਪਨ ਤੋਂ ਜਮਾਂ ਨਹੀਂ ਇੱਕ ਦਿਨ ਦੀ ਵੀ ਝਿੜਕ ਲਈ ਉਹ।
ਮਾਤਾ, ਕਦੇ ਜਿਵੇਂ ਸਕੂਲ ਜਾਣ ਚ ਜਵਾਕਾਂ ਦੀ ਹੈਂਡ ਹੁੰਦੀ ਹੈ, ਕਦੇ ਐ ਹੋਈ ਸੀ ਪਹਿਲਾਂ?
ਨਹੀਂ ਜੀ, ਨਹੀਂ ਕਰਦਾ ਸੀ ਹੈਂਡ, ਜਮਾਂ ਹੀ ਨਹੀਂ ਕਰਦਾ ਸੀ।
ਕੋਈ ਅਜਿਹੇ ਪਲ ਹੋਣ ਜਿਹਦੇ ਚ ਸੱਬੇ ਨੂੰ ਕਦੇ ਝਿੜਕਿਆ ਹੋਵੇ ਜਾਂ ਕੋਈ ਗਲਤੀ ਕੀਤੀ ਹੋਵੇ?
ਨਹੀਂ ਜੀ, ਨਹੀਂ। ਨਹੀਂ ਜੀ, ਕੋਈ ਗਲਤੀ ਵੀ ਨਹੀਂ ਕੀਤੀ, ਕਰਦਾ ਹੀ ਨਹੀਂ ਸੀ ਜੀ। ਪਲੱਸ 2, ਪਲੱਸ 1 ਇੱਥੇ ਕੀਤੀ ਉਹਨੇ ਆ ਕੇ।
ਸ਼ਰਾਰਤੀ ਕਿੰਨਾ ਕੁ ਸੀ?
ਹਾਂਜੀ, ਸ਼ਰਾਰਤਾਂ ਤਾਂ ਬਹੁਤ ਕਰਦਾ ਸੀ, ਪਰ ਐ ਨਹੀਂ ਸੀ ਵੀ ਕੋਈ ਲਾਂਭਾ ਦੇ ਜਾਊਗਾ ਆ ਕੇ ਵੀ ਅੱਜ ਤੁਹਾਡਾ ਬੱਚਾ ਐਂ ਕਰਦਾ, ਅੱਜ ਐਂ ਕਰਦਾ। ਐਵੇਂ ਦਾ ਨਹੀਂ ਸੀ ਜੀ।
ਤੇ ਸੱਬੇ ਦੇ ਡੈਡੀ ਜੀ ਕੀ ਕਰਦੇ ਨੇ?
ਸੱਬੇ ਦੇ ਡੈਡੀ ਡਰਾਈਵਰ ਆ ਜੀ।
ਡਰਾਈਵਰ।
ਰਿਪੇਅਰ ਕਰੀ ਜਾਂਦੇ ਮਸ਼ੀਨ ਦੀ।
ਠੀਕ ਹੈ ਜੀ।
ਮਸ਼ੀਨ ਤੇ ਲੱਗੇ ਹੋਏ।
ਹੁਣ ਜਾਣੀ ਕਿ ਸੀਜ਼ਨ ਆ ਗਿਆ, ਉਧਰ ਵੀ ਜਾਣਾ ਹੈਗਾ।
ਹਾਂਜੀ, ਹਾਂਜੀ।
ਕਦੇ
ਹੈਗੇ ਤਾਂ ਨੇੜੇ ਹੀ ਹੈ ਜੀ ਉਹ। ਜੇ ਕਹੋ ਤਾਂ ਬੁਲਾ ਵੀ ਲੈਂਦੇ ਆ।
ਨਹੀਂ, ਜ਼ਰੂਰ, ਕੋਈ ਗੱਲ ਨਹੀਂ, ਕੰਮ ਨਹੀਂ ਛਡਾਉਂਦੇ ਆਪਾਂ, ਤੁਸੀਂ ਸਾਨੂੰ ਮਿਲ ਗਏ।
ਆਹ ਸੱਬੇ ਦੀ ਤਾਈ ਆ।
ਅੱਛਾ, ਆ ਜਾਓ ਮਾਂ, ਇੱਧਰ ਬਾਹਰ ਆ ਜਾਓ, ਮਾੜਾ ਜਿਹਾ ਗੱਲਬਾਤ ਕਰਦੇ ਆ 2 ਮਿੰਟ ਜੀ। ਤੇ ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਮਾਤਾ?
ਹਾਂਜੀ ਪੁੱਤ।
ਤੁਹਾਡੇ ਤੋਂ ਤਾਂ ਸੱਬੇ ਨੇ ਜ਼ਰੂਰ ਝਿੜਕ ਖਾਧੀ ਹੋਊਗੀ।
ਨਹੀਂ ਨਹੀਂ, ਝਿੜਕ ਖਾਂਦਾ ਹੀ ਨਹੀਂ ਸੀਗਾ।
ਅੱਛਾ।
ਵਧੀਆ ਰਹਿੰਦੇ ਸੀ, ਚੌੜ ਵਾਧੂ, ਹੁਣ ਵੀ ਚੌੜ ਬਹੁਤ ਕਰਦੇ ਆ।
ਅੱਛਾ ਜੀ।
ਹਾਂ, ਨਿੱਕੇ ਵੀ ਤੇ ਵੱਡੇ ਵੀ। ਰਹਿੰਦਾ ਨਾਨਕਿਆਂ ਤੇ ਸੀ, ਪੜ੍ਹਿਆ ਨਾਨਕੀ ਆ।
ਠੀਕ ਹੈ ਜੀ। ਹਾਂ। ਹੁਣ ਵੀ ਕਦੇ ਮਹੀਨੇ ਤੋਂ ਗੇੜਾ ਵੱਜਦਾ ਹੋਣਾ ਨਾ?
ਹਾਂ, ਹੁਣ ਵੀ ਜਦੋਂ ਜਾਂਦਾ ਹੈ, ਜੱਫੀਆਂ ਪਾ ਪਾ ਕੇ ਮਿਲਦਾ ਜਦੋਂ ਜਾਂਦਾ। ਆਖ ਦਿੰਦਾ ਸੀਗਾ ਵੀ ਮੈਂ ਇਹਦੇ ਜਾਪਦਾ ਵੀ ਵਧੀਆ ਰਵਾਂ। ਆਸ਼ੀਰਵਾਦ ਲੈ ਕੇ ਜਾਂਦਾ।
ਸੋਚਿਆ ਸੀਗਾ ਕਿ ਸਾਡਾ ਇੰਨਾ ਨਾਮ ਨਿਕਲੂਗਾ ਕਿ ਸੱਬੇ ਦੀ ਵਜ੍ਹਾ ਨਾਲ ਸਾਨੂੰ ਦੂਰ ਦੂਰ?
ਉਹ ਪਤਾ ਕੀ, ਨਾਨੀ ਕਹਿੰਦੀ ਸੀ, ਮੈਂ ਕਹਿੰਦੀ ਸੀ ਵੀ ਭਰਤੀ ਵੇਖਣੀ, ਫੌਜ ਦੀ ਵੇਖਣੀ ਆ, ਵੀ ਜਦੋਂ ਛੋਟਾ ਜਿਹਾ ਸੀ ਬਚਪਨ ਚ। ਉਹ ਕਹਿ ਦਿੰਦਾ ਸੀ ਨਹੀਂ, ਮੇਰੀ ਮਾਂ ਕਹਿੰਦੀ ਸੀ ਨਹੀਂ ਭਰਤੀ ਵੇਖਣੀ ਇਹਨੇ, ਤੇ ਮੁੜ ਕੇ ਨਾਨੀ ਦੀ ਡੈਥ ਹੋ ਗਈ।
ਅੱਛਾ ਜੀ।
ਨਾਨੇ ਦੀ ਵੀ ਹੋ ਗਈ ਤੇ ਬਾਅਦ ਦੇ ਵਿੱਚ ਮੈਂ ਇੱਥੇ ਲੈ ਆਂਦਾ। ਜਦੋਂ ਇੱਥੇ ਲੈ ਆਂਦਾ, ਫੇਰ ਮੇਰਾ ਭਰਾ ਇੱਕ ਕਹਿੰਦਾ, ਛੋਟਾ ਕਹਿੰਦਾ ਵੀ ਇਹਨੂੰ ਕਿ ਭਰਤੀ ਵੇਖ ਲੈ, ਹੁਣ ਤੂੰ ਪਲੱਸ 2 ਕਰ ਲਈ ਆ। ਕਹਿੰਦਾ ਵੀ ਮਾਂ, ਮੈਂ ਪਲੱਸ 2 ਕਰ ਲਈ ਆ, ਮੈਂ ਨਾ ਅੱਜ ਭਰਤੀ ਵੇਖਣੀ ਨਾ ਮੈਂ ਕੱਲ੍ਹ। ਕਹਿੰਦਾ ਵੀ ਮੈਂ ਆਪਦੀ ਨਾਨੀ ਦਾ ਸੁਪਨਾ ਪੂਰਾ ਕਰਨਾ।
ਨਾਨੀ ਚਾਹੁੰਦੀ ਸੀ ਕਲਾਕਾਰ ਬਣਾਉਣਾ।
ਨਹੀਂ, ਨਾਨੀ ਤਾਂ ਮਰੀ ਹੋਈ ਹੈ।
ਅੱਜ ਚਾਹੇ ਨਾਨੀ ਉਹਨੂੰ ਸੁਣ ਨਹੀਂ ਸਕਦੀ, ਦੇਖ ਨਹੀਂ ਸਕਦੀ, ਪਰ ਜ਼ੁਬਾਨ ਚੋਂ ਕਿਹਾ ਹੋਇਆ ਬੋਲ ਜ਼ਰੂਰ ਪੁਗਾ ਦਿੱਤਾ।
ਹਾਂਜੀ।
ਉਹ ਮਾਂ, ਇਹ ਹੁੰਦਾ ਕਿ ਸ਼ਾਇਦ ਉਹਨਾਂ ਨੇ ਨਹੀਂ ਦੇਖਣਾ ਸੀ ਇਹ ਸਮਾਂ।
ਉਹਨਾਂ ਨੇ ਤਾਂ ਕੁਛ ਨਹੀਂ ਜੀ ਵੇਖਿਆ। ਬਹੁਤ ਪਹਿਲਾ ਦੂਜਾ ਗੀਤ ਆਇਆ, ਬਹੁਤ ਰੋਂਦਾ ਸੀ। ਕਹਿੰਦਾ ਸੀ, ਅੱਜ ਮੇਰੀ ਨਾਨੀ ਹੁੰਦੀ। ਫਿਰ ਮੇਰੇ ਤੋਂ ਵੱਡੀ ਇੱਕ ਦੀਦੀ ਆ, ਕਹਿੰਦੀ ਵੀ ਤੂੰ ਰੋਇਆ ਨਾ ਕਰ, ਤੇਰੀ ਨਾਨੀ ਕਿਤੇ ਨਾ ਕਿਤੇ ਵੇਂਹਦੀ ਹੋਊ।
ਬਿਲਕੁਲ ਮਾਂ, ਅਸਲ 'ਚ
ਪਰ ਅਸੀਂ ਖੁਸ਼ ਬਹੁਤ ਹਾਂ ਜੀ, ਸਾਡੇ ਬੇਟੇ ਨੇ ਸਾਨੂੰ ਬਹੁਤ ਖੁਸ਼ ਰੱਖਿਆ।
ਬਿਲਕੁਲ ਜੀ, ਅੱਜ ਪੂਰੀ ਦੁਨੀਆ 'ਚ ਨਾਂ ਉਹਦਾ ਜਾਣਦੇ ਨੇ।
ਹਾਂਜੀ, ਬਹੁਤ ਜ਼ਿਆਦਾ।
ਮੈਂ ਤੁਹਾਡੇ ਬੇਟੇ ਦੀ ਜਿਹਦੇ ਕੋਲੇ ਵੀ ਫੋਟੋ ਸਾਹਮਣੇ ਕੀਤੀ ਤਾਂ ਉਹਨੇ ਕਿਹਾ ਸਾਡਾ sabba.
ਹਾਂਜੀ।
ਮੇਰਾ ਚਾਚਾ, ਮੇਰਾ ਬਾਈ, ਮੇਰਾ ਤਾਇਆ, ਇਦਾਂ ਦੇ ਸ਼ਬਦ ਵਰਤੇ ਵੀ ਤਾਏ ਦਾ ਮੁੰਡਾ।
ਹਾਂਜੀ, ਹਾਂਜੀ।
SABBE ਦਾ ਮੈਨੂੰ ਇਹ ਲੱਗਿਆ ਕਿ ਪਿੰਡ ਵਿੱਚ ਪਿਆਰ ਵੀ ਬਹੁਤ ਹੈ।
ਹਾਂਜੀ, ਬਹੁਤ ਜ਼ਿਆਦਾ ਪਿਆਰ ਆ ਜੀ ਇੱਥੇ। ਜਦੋਂ ਜਿੰਨਾ ਚਿਰ ਪੜ੍ਹਿਆ ਬਹੁਤ ਇੱਥੇ ਜਿੰਨਾ ਮਾਸਟਰਾਂ ਦੇ ਕੋਲੇ, ਸਰਾਂ ਦੇ ਕੋਲੇ ਗਿਆ, ਇੱਕ ਇੱਥੇ ਕੋਟਕਪੂਰੇ ਦਾ, ਉਹਨਾਂ ਨਾਲ ਵੀ ਉਹਦਾ ਬਹੁਤ ਪ੍ਰੇਮ ਆ। ਹੁਣ ਤਿੱਕਰ ਵੀ ਉਹਨੂੰ ਮਿਲਣ ਜਾਂਦਾ, ਉਹ ਅੱਜ ਤਿੱਕਰ ਵੀ ਮਿਲਣ ਜਾਂਦਾ।
ਜੀ। ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਸੀਗਾ?
ਹਾਂਜੀ, ਬਚਪਨ ਤੋਂ ਹੀ, ਛੋਟਾ ਹੀ।
ਜਾਂਦਾ ਸੀ, ਪੜ੍ਹਦਾ ਹੀ ਗਾਉਂਦਾ ਸੀਗਾ।
ਪੜ੍ਹਦਾ ਘੱਟ ਤੇ ਗਾਣੇ ਵੱਧ ਗਾਉਂਦਾ।
ਗਾਣੇ ਵੱਧ ਗਾਉਂਦਾ। ਜੇ ਨਹਾਉਣ ਲੱਗ ਗਿਆ ਤਾਂ ਵੀ ਗਾਈ ਜਾਣਾ, ਜੇ ਰੋਟੀ ਖਾ ਲਈ ਤਾਂ ਵੀ ਵਿੱਚ ਸ਼ਬਦ ਬੋਲੀ ਜਾਂਦਾ ਸੀਗਾ। ਬਹੁਤ ਉਹਨੂੰ ਸ਼ੌਂਕ ਸੀ ਗਾਉਣ ਦਾ।
ਕਦੇ ਮਾਂ ਐ ਸੁਣਨ ਨੂੰ ਮਿਲਿਆ ਸੀ ਵੀ ਇਹਨੂੰ ਇਹ ਕਿਹੜੇ ਕਿੱਤੇ ਲੱਗਦਾ, ਇਹਨੂੰ ਹੋਰ ਪੜ੍ਹਾ ਦਿਓ, ਇਹਨੂੰ ਕਿਸੇ ਕੰਮ ਧੰਦੇ ਲਾ ਦਿਓ?
ਹਾਂਜੀ, ਹਾਂਜੀ, ਆਪ ਹੀ ਲੱਗ ਗਿਆ ਸੀ ਕੰਮ ਧੰਦੇ, ਬਹੁਤ ਕੰਮ ਕੀਤੇ ਉਹਨੇ, ਕੰਮ ਕਰਦਾ ਰਿਹਾ ਉਹ, ਸਾਡੇ ਨਾਲ ਕੰਮ ਕਰਦਾ ਰਿਹਾ। ਉਹਨੇ ਮਿਸਤਰੀਆਂ ਤਿੱਕਰ ਵੀ ਕੰਮ ਕੀਤੇ ਆ, ਕਿਉਂਕਿ ਵੀ ਉਹਨੇ ਪਲੱਸ 2 ਕਰਕੇ ਨਹੀਂ ਘਰੇ ਬੈਠਾ, ਉਹ ਵਿਹਲਾ ਨਹੀਂ ਰਿਹਾ ਗਾ। ਉਹ ਕਹਿੰਦਾ ਸੀ ਵੀ ਮੈਂ ਵਿਹਲਾ ਨਹੀਂ ਰਹਿਣਾ ਗਾ।
ਬਿਲਕੁਲ।
ਵੀ ਮੈਨੂੰ ਉਹਨੂੰ ਐ ਸੀ ਵੀ ਮੇਰਾ ਪਿਓ ਇਕੱਲਾ ਹੈ ਤੇ ਵੀ ਦੂਜੇ ਛੋਟੇ ਆ, ਤੇ ਵੀ ਮਹਿਸੂਸ ਕਰਦਾ ਸੀ ਵੀ ਮੈਂ ਆਪਦੇ ਪਿਓ ਨਾਲ ਕੰਮ ਕਰਾਂ, ਕੰਮ ਕਰਕੇ ਤੇ ਮੇਰਾ ਪਿਓ ਐ ਨਾ ਸੋਚੇ ਵੀ ਮੇਰਾ ਪੁੱਤ ਪੜ੍ਹ ਕੇ ਲਿਖ ਕੇ ਤੇ ਵਿਹਲਾ ਹੀ ਤੁਰਿਆ ਫਿਰਦਾ। ਵਿਹਲਾ ਨਹੀਂ ਉਹ ਫਿਰਿਆ।
ਪਰ ਅੱਜ ਤੁਹਾਡੇ ਪੁੱਤ ਨੇ ਕਈਆਂ ਨੂੰ ਕੰਮ ਲਾਤਾ।
ਹਾਂਜੀ, ਹਾਂਜੀ, ਕਈਆਂ ਨੂੰ ਲਾਤਾ ਜੀ, ਬਹੁਤ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਉਹਨੂੰ, ਵਧੀਆ ਆਪਦੀ ਤਰੱਕੀ ਕਰੇ ਆਪਦਾ।
ਹੁਣ ਤਾਂ ਤਰੱਕੀ ਦੇ ਰਾਹ ਤੇ ਆ।
ਹਾਂ, ਹੁਣ ਤਾਂ ਮਹਾਰਾਜ ਸੱਚੇ ਪਾਤਸ਼ਾਹ ਹੀ ਰੱਖੇ ਉਹਦੀ ਜ਼ਿੰਦਗੀ।
ਕਦੇ ਕਦੇ ਮਾਂ ਤੁਹਾਨੂੰ ਹੁਣ ਕਿਹਾ ਕਦੇ ਆਏ ਨੇ ਵੀ ਤੁਸੀਂ ਚੱਲੋ ਪਿੰਡੋਂ, ਆਪਾਂ ਚੰਡੀਗੜ੍ਹ ਰਹਿਣ ਲੱਗ ਜਾਈਏ?
ਹਾਂਜੀ, ਕਹਿੰਦਾ ਜੀ, ਕਹਿੰਦਾ ਚੱਲੋ ਕਿਤੇ ਤੁਸੀਂ, ਪਰ ਤੁਹਾਡੇ ਤੋਂ ਕਹਿੰਦਾ ਉੱਥੇ ਇੰਨਾ ਟਾਈਮ ਰਿਹਾ ਨਹੀਂ ਜਾਣਾ, ਕਿਉਂਕਿ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਆ। ਤੇ ਤੁਸੀਂ ਆਏ ਵੀ ਇੱਥੇ, ਅਸੀਂ ਹੁਣ ਉੱਧਰੋਂ ਹੀ ਉੱਠ ਕੇ ਆਈ ਸੀ ਮੈਂ ਹੁਣੇ ਹੀ, ਵੀ ਤੁਸੀਂ ਤਾਂ ਉੱਧਰ ਜਾ ਵੜਦੇ ਤਾਏ ਕੇ ਘਰੇ, ਕਦੇ ਇੱਧਰ ਬਹਿ ਜਾਂਦੇ, ਕਦੇ ਉੱਧਰ, ਉੱਥੇ ਤੁਹਾਨੂੰ ਐਵੇਂ ਨਹੀਂ ਮਿਲਣਾ ਕਹਿੰਦਾ। ਤੇ ਆਓ ਜੇ ਜ਼ਰੂਰ, ਮੈਨੂੰ ਆਓ ਜੇ ਮਿਲਣ ਆਓ ਜੇ।
ਕਿੰਨੇ ਚਿਰ ਬਾਅਦ ਗੇੜਾ ਮਾਰਦਾ?
2-3 ਮਹੀਨਿਆਂ ਬਾਅਦ ਆ ਜਾਂਦਾ, ਕਿਤੇ ਮਹੀਨੇ ਬਾਅਦ ਵੀ, ਕਿਤੇ 15 ਦਿਨਾਂ ਤੋਂ ਵੀ ਗੇੜਾ ਵੱਜ ਜਾਂਦਾ।
ਜਦੋਂ ਇੱਕ ਪਹਿਲਾ ਸਟੈਪ ਸੀਗਾ ਕਿ ਅੱਜ ਘਰੇ ਗੱਲ ਕਰਦਾ ਹੋਣਾ ਵੀ ਮੰਮੀ ਮੈਂ ਗਾਣਾ ਰਿਕਾਰਡ ਕਰਾਉਣਾ, ਤੁਹਾਨੂੰ ਸੁਣਾਇਆ ਹੋਣਾ?
ਹਾਂਜੀ, ਨਹੀਂ ਜੀ, ਉਹ ਨਾ ਪਤਾ ਕੀ, ਉਹ ਕੰਮ ਕਰਦਾ ਸੀ ਫੈਕਟਰੀ ਦੇ ਵਿੱਚ ਸਿਕਿਉਰਿਟੀ ਗਾਰਡ ਦਾ।
ਅੱਛਾ ਜੀ।
ਉੱਥੇ ਉਹਨੇ ਮੈਨੂੰ ਫੋਨ ਤੇ ਕਿਹਾ ਵੀ ਅੱਜ ਮੇਰੇ ਕੋਲੇ ਕੰਪਨੀ ਵਾਲੇ ਆਏ ਸੀਗੇ ਤੇ ਵੀ ਮੈਂ ਗੱਡੀ ਧੋਈ ਜਾਂਦਾ ਸੀ, ਗੱਡੀਆਂ ਵਾਸ਼ ਕਰਦਾ ਸੀ, ਮੈਂ ਗੱਡੀ ਧੋਂਦਾ ਵੀ ਸੀਗਾ ਤੇ ਮੈਂ ਗਾਉਂਦਾ ਵੀ ਸੀਗਾ। ਉਹ ਮੈਨੂੰ ਕਹਿੰਦੇ ਵੀ ਤੂੰ ਆ ਕੇ ਸਾਈਡ ਤੇ ਖੜ੍ਹ। ਉਹਨਾਂ ਨੇ ਸਾਈਡ ਤੇ ਠੱਲ ਕੇ ਉਹਨਾਂ ਨੇ ਵੀ ਫੋਟੋ ਫੋਟੋ ਖਿੱਚ ਕੇ ਕਿਹਾ, ਵੀ ਉਹ ਕਹਿੰਦੇ ਵੀ ਤੂੰ ਗਾਣੇ ਸੋਹਣੇ ਗਾਉਂਦਾ ਤੇ ਕਹਿੰਦਾ ਮੈਂ ਲਿਖਦਾ ਵੀ ਆ। ਉਹ ਕਹਿੰਦੇ ਠੀਕ ਆ, ਕਹਿੰਦੇ ਐਤਵਾਰ ਨੂੰ ਤੈਨੂੰ ਛੁੱਟੀ ਹੋਊ, ਸਾਡੇ ਕੋਲੇ ਆਈ। ਮੈਨੂੰ ਕਹਿੰਦਾ ਮਾਂ ਅੱਜ ਤੂੰ ਕੋਈ ਸੁੱਖ ਸੁੱਖ ਲਾ, ਮੈਨੂੰ ਕੰਪਨੀ ਵਾਲਿਆਂ ਨੇ ਬੁਲਾਇਆ। ਮੈਂ ਕਿਹਾ ਠੀਕ ਹੈ ਜੀ। ਤੂੰ ਦਾਦੀ ਦੀ, ਮੇਰੀ ਦਾਦੀ ਦੀ ਬਰਫੀ ਦਿੰਦੇ, ਦਾਦੀ ਦੀ ਵੀ ਡੈਥ ਹੋਈ ਛੋਟੀ ਉਮਰ 'ਚ ਇਹਨਾਂ ਦੇ ਪਾਪੇ ਦੀ, ਮੰਮੀ ਹੋਰਾਂ ਦੀ। ਕਹਿੰਦੇ ਵੀ ਤੂੰ ਐਂ ਕਰ, ਅੱਜ ਦਾਦੀ ਦੀ ਬਰਫੀ ਸੁੱਖ ਲੈ ਤੇ ਮੈਂ ਚੱਲਿਆ।
ਉਹ ਇੱਕ ਗਾਣਾ ਵੀ ਸੀ, ਸੁੱਖ ਲਾ ਕੜਾਹੀ ਕਿਸੇ ਬਾਬੇ ਦੀ, ਤੇਰਾ ਬਣ ਜੇ ਸਟਾਰ ਪੁੱਤ।
ਕਹਿੰਦਾ ਵੀ ਤੂੰ ਐਂ ਕਰ ਵੀ ਅੱਜ ਦਾਦੀ ਦੀ ਬਰਫੀ ਸੁੱਖ ਲੈ ਤੇ ਮੈਂ ਚੱਲਿਆ। ਮੈਂ ਕਿਹਾ ਠੀਕ ਆ। ਮੈਂ ਆਪਦੇ ਵੱਲੋਂ ਪੂਰੀ ਸੁੱਖ ਸੁੱਖੀ ਤੇ ਆ ਕੇ ਕਹਿੰਦਾ ਵੀ ਮਾਂ ਉਹਨਾਂ ਨੇ ਮੈਨੂੰ ਇਸ ਦਿਨ ਨੂੰ ਕਿਹਾ ਵੀ ਤੂੰ ਆ ਜਾ ਸਾਡੇ ਕੋਲੇ। ਮੈਂ ਕਿਹਾ ਠੀਕ ਆ ਪੁੱਤ, ਜੇ ਕਹਿੰਦੇ ਤਾਂ ਤੂੰ ਜਾ ਵੜਾ। ਜੇ ਤੁਸੀਂ ਕਹਿੰਦੇ ਆ ਮੰਮੀ ਮੈਂ ਕੰਮ ਛੱਡ ਕੇ, ਅਸੀਂ ਕਿਹਾ ਵੀ ਲੱਗ ਜਾ ਤੂੰ ਆਪਦੀ ਬਣਾ ਜ਼ਿੰਦਗੀ। ਅਸੀਂ ਐ ਨਹੀਂ ਉਹਨੂੰ ਕਿਹਾ ਵੀ ਨਾ ਤੂੰ, ਅਸੀਂ ਕਿਹਾ ਵੀ ਤੂੰ ਆਪਦੀ ਜ਼ਿੰਦਗੀ ਬਣਾ, ਸਾਡੇ ਬਾਰੇ ਨਾ ਕੁਛ, ਸਾਡੇ ਬਾਰੇ ਐ ਨਾ ਸੋਚ ਵੀ ਇਹਨਾਂ ਨੂੰ
ਫਿਰ ਉਹ ਪਹਿਲਾ ਗਾਣਾ ਹੀ ਜਦੋਂ ਮਾਰਕੀਟ ਵਿੱਚ ਆਇਆ, ਤੁਸੀਂ ਸੁਣਿਆ ਹੋਣਾ ਜਦੋਂ?
ਹਾਂਜੀ ਹਾਂਜੀ, ਬਹੁਤ ਹਾਂਜੀ, ਬਹੁਤ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੋਈ।
ਉਹਦੇ ਦਾ ਚਾਅ ਨਹੀਂ ਚੱਕਿਆ ਜਾਂਦਾ ਹੋਣਾ। ਪਹਿਲੀ ਕਮਾਈ ਕਿੰਨੀ ਦਿੱਤੀ ਸੀ?
ਪਹਿਲੀ ਕਮਾਈ ਉਹਨਾਂ ਨੇ ਆਪਦੇ ਪਾਪਾ ਨੂੰ ਹੀ ਭੇਜੇ ਸੀ, ਵੀ ਮੈਨੂੰ ਨਹੀਂ ਪਤਾ ਕਿਸੇ ਗੱਲ ਦਾ, ਕਿਉਂਕਿ ਉਹਨਾਂ ਨੂੰ
ਪਰ ਉਹਦੇ ਜਿਹੜਾ ਪਿਓ ਨੂੰ ਜਿਹੜਾ ਉਹਦੇ ਹੌਸਲਾ ਮਿਲਿਆ ਹੋਣਾ, ਰੱਬ ਜਿੰਨਾ ਹੌਸਲਾ ਹੋ ਜਾਂਦਾ ਕਿ ਅੱਜ ਮੇਰਾ ਪੁੱਤ ਮੇਰੇ ਬਰੋਬਰ ਮੋਢੇ ਨਾਲ ਮੋਢਾ ਲਾਉਣ ਵਾਲਾ ਹੋ ਗਿਆ।
ਹਾਂਜੀ ਹਾਂਜੀ, ਹੁਣ ਤਾਂ ਬਹੁਤ ਖੁਸ਼ੀ ਹੈ ਜੀ, ਹੁਣ ਤਾਂ ਸੁੱਖ ਨਾਲ ਉਹਨੇ ਜਗ੍ਹਾ ਵਗੈਰਾ ਸਭ ਕੁਛ ਵਾਧੂ
sabba ਵੀ ਤੁਹਾਡੀ ਵੀਡੀਓ ਵੇਖ ਰਿਹਾ ਹੋਵੇਗਾ, ਉਹਦੇ ਲਈ ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ ਹੈ ਜੀ, ਉਹਨੂੰ ਵੀ ਪਤਾ ਲੱਗ ਜਾਵੇ ਮੇਰੀ ਮਾਂ ਅੱਜ।
ਕਿ ਕੈਮਰੇ 'ਚ ਦੇਖ ਕੇ ਜੀ।
ਹਾਂਜੀ।
ਕੁਛ ਹੋਰ ਸਪੈਸ਼ਲ ਸ਼ਬਦ ਕੁਛ ਕਹਿਣਾ ਚਾਹੁੰਦੇ ਹੋ ਵੀ ਸੱਬੇ ਤੈਨੂੰ ਮਿਸ ਕਰ ਰਹੇ ਆ, ਤੈਨੂੰ ਯਾਦ ਕਰ ਰਹੇ ਆ?
ਹਾਂਜੀ, ਮੈਂ ਕਹਿੰਦੀ ਆ ਵੀ ਮੇਰੇ ਪੁੱਤ ਨੂੰ ਖੁਸ਼ੀ ਬਹੁਤ ਵੱਡੀ ਹੋਈ ਹੈ ਵੀ ਘਰੇ ਆਏ ਆ।
ਦੁਆਵਾਂ ਕਰਦੇ ਹੋ ਹੋਰ ਤਰੱਕੀ
ਹਾਂਜੀ, ਬਹੁਤ ਦੁਆਵਾਂ ਕਰਦੀ ਆ ਮੈਂ ਤਾਂ, ਬਹੁਤ ਹੱਥ ਬੰਨ੍ਹ ਕੇ ਕਹਿੰਦੀ ਵੀ ਹਰ ਇੱਕ ਦਾ ਬੱਚਾ ਮੇਰੇ ਬੱਚੇ ਵਾਂਗੂ ਤਰੱਕੀਆਂ ਕਰੇ ਜਿਵੇਂ ਮੇਰੇ ਬੱਚੇ ਨੇ ਕੀਤਾ। ਵੀ ਹਰ ਇੱਕ ਮਾਂ ਨੂੰ ਹੀ ਖੁਸ਼ੀ ਚਾਹੀਦੀ ਜਿੰਨੀ ਕੁ ਮੈਨੂੰ ਖੁਸ਼ੀ ਹੋਈ ਹੈ।
ਬਿਲਕੁਲ ਮੈਮ, ਬਿਲਕੁਲ। ਤੇ ਉਮੀਦ।